ਤਾਂ ਪੰਜਾਬ ਤੋਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਪਿੰਡ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਸੜਕਾਂ ਦਾ ਉਦਘਾਟਨ ਕੀਤਾ ਹੈ। ਤਾਂ ਮੰਤਰੀ ਨੇ ਇਸ ਮੌਕੇ ਉਦਘਾਟਨ ਪੱਥਰ ਵੀ ਰੱਖਿਆ ਤੇ ਕਿਹਾ ਕਿ ਸੜਕਾਂ ਪਿੰਡਾਂ ਤੇ ਖੇਤਰ ਦੀ ਆਵਾਜਾਈ ਦੇ ਲਈ ਮਹੱਤਵਪੂਰਨ ਹੋਣਗੀਆਂ। ਤੇ ਉੱਥੇ ਉਹਨਾਂ ਕਿਹਾ ਕਿ ਸਹੂਲਤਾਂ ਦੇ ਵਿੱਚ ਵਾਧਾ ਹੋਵੇਗਾ ਤੇ ਪੰਜਾਬ ਸਰਕਾਰ ਲੋਕਾਂ ਦੀ ਭਲਾਈ ਅਤੇ ਵਿਕਾਸ ਦੇ ਲਈ ਵਚਨਬੱਧ ਹੈ।
ਉਹ ਦੋਨੇ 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 ਦੋਨੇ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ। ਮੇਰੇ ਨਗਰ ਵਾਸੀ, ਇਲਾਕਾ ਵਾਸੀ ਅੱਜ ਜਿਹੜੇ ਇਸ ਸ਼ੁਭ ਸਮਾਗਮ ਤੇ ਸਾਰੇ ਭੈਣ ਭਰਾ ਇਕੱਠੇ ਹੋਏ ਆ,
ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਧੰਨਵਾਦ।
ਜਿਹੜੀ ਅੱਜ ਦੀ ਸਾਡੀ ਸੜਕਾਂ ਦੀ ਮੰਡੀ ਬੋਰਡ ਦੀ ਹੈ, ਕਾਫੀ ਦੇਰ ਦਾ ਇਹ ਕੰਮ
ਰੁਕਿਆ ਹੋਇਆ ਸੀ ਸਾਡਾ ਕਿ ਤਕਰੀਬਨ 7000 ਕਰੋੜ ਦੇ ਨੇੜੇ ਹੀ ਹੈ ਜਿਹੜਾ RDF, ਉਹ ਸੈਂਟਰ ਸਰਕਾਰ ਵਿੱਚ ਫਸਿਆ ਹੋਇਆ ਜਾਂ ਉਹਨਾਂ ਨੇ ਰੋਕਿਆ ਹੋਇਆ। ਉਸ ਦੇ ਕਾਰਨ ਕਾਫੀ ਦੇਰੀ ਲੱਗ ਗਈ ਸੀ। ਹੁਣ ਕੁਝ ਮਾਰਕੀਟ ਕਮੇਟੀਆਂ ਚੋਂ ਬਚਤ ਕਰਕੇ ਤੇ ਕੁਝ ਕਰਜ਼ਾ ਲੈ ਕੇ ਸਾਰੀਆਂ ਜਿਹੜੀਆਂ ਪੰਜਾਬ ਵਿੱਚ ਅਸੀਂ ਸੜਕਾਂ 3500 ਕਿਲੋਮੀਟਰ ਦੀਆਂ, ਕੁਝ ਨਵੀਆਂ, ਕੁਝ ਦੀ ਉਹਦੇ ਵਿੱਚ ਜਿਹੜੀ ਅਸੀਂ ਨਾਲ ਉਹਦੀ ਸੇਵਾ ਸੰਭਾਲ ਜਾਂ ਕੋਈ ਨਵੀਨੀਕਰਨ ਕਰਨ ਵਾਸਤੇ ਕੀਤਾ। ਉਸੇ 'ਚ ਹੀ ਇਹ ਸਾਡੇ ਜਿਹੜੀਆਂ ਸੜਕਾਂ ਸੀ ਆਪਣੀਆਂ। ਪਹਿਲੀ ਜਿਹੜੀ ਸੜਕ ਹੈ ਜਿਹੜੀ ਇਹ ਖੁੱਡੀਆਂ ਤੋਂ ਮੇਨ ਰੋਡ ਤੋਂ ਇੱਕ ਜਿਹੜੀ ਦੂਸਰੇ ਪਾਸੇ ਹੋ ਗਈ ਐਪਲ ਸਕੂਲ ਵਾਲੀ, ਉਹ ਹੈਗੀ 3.25 ਕਿਲੋਮੀਟਰ, ਉਹਦੇ ਤੇ 1.25 ਕਰੋੜ ਰੁਪਈਆ ਲੱਗਣਾ। ਇੱਕ ਉਸ ਤੋਂ ਬਾਅਦ ਸ਼ਾਮ ਖੇੜੇ ਤੋਂ ਬਲੋਚ ਕੇਰਾ ਰੋਡ ਤੋਂ ਢਾਣੀ ਜਰਮਨ ਸਿੰਘ ਤੇ ਉਹਦੇ ਬਾਅਦ ਨਵੀਂ, ਇਹ ਤਕਰੀਬਨ ਦੋਨੇ ਜਿਹੜੀਆਂ ਟੋਟੇ ਹੈ, ਇਹ ਵੀ 1.25 ਕਿਲੋਮੀਟਰ ਹੈ, 34 ਲੱਖ ਰੁਪਈਏ ਦਾ ਕੰਮ ਹੈ। ਇਸ ਤੋਂ ਅਗਾਂਹ ਜਿਹੜਾ ਲੰਬੀ ਤੋਂ ਖੁੱਡੀਆਂ ਮਾਨ ਸਿੰਘ ਜਿਹੜੀ ਇਹਦੀ ਅਪਗ੍ਰੇਡੇਸ਼ਨ ਜਿਹੜੀ 18 ਫੁੱਟੀ ਹੋ ਜਾਣੀ, ਉਸ ਵਾਸਤੇ 3 ਕਿਲੋਮੀਟਰ ਤੇ ਇਹਦਾ ਪੁਆਇੰਟ 20 ਹੈ, ਇਹਦੇ ਤੇ ਤਕਰੀਬਨ 1,67,000 ਰੁਪਈਆ ਤੇ 1 ਕਰੋੜ 67 ਲੱਖ ਰੁਪਈਆ। ਇਸ ਤੋਂ ਬਾਅਦ ਸੈਣਾ ਖੇੜਾ ਤੋਂ TR1 ਤੋਂ NH9 ਤੱਕ ਇਹਦੀ ਅਪਗ੍ਰੇਡੇਸ਼ਨ ਕੀਤੀ ਹੈ। ਇਹਦੀ ਲੰਬਾਈ ਹੈ 471 ਕਿਲੋਮੀਟਰ, ਲਾਗਤ ਇਹਦੀ ਹੈ 2 ਕਰੋੜ 2 ਲੱਖ। ਗੁਰੂ ਸਰਜੋਧਾ ਤੋਂ ਸ਼ਾਮ ਖੇੜਾ, ਇਹ ਵੀ ਅਪਗ੍ਰੇਡ ਕੀਤੀ ਹੈ। ਇਹਦੇ 'ਚ ਜਿਹੜੀ ਲੰਬਾਈ ਹੈ 2.5 ਕਿਲੋਮੀਟਰ, ਥੋੜ੍ਹੀ ਜਿਹੀ ਵੱਧ ਹੈ, ਇਹਦੇ ਤੇ ਵੀ 1.25 ਕਰੋੜ ਰੁਪਈਆ ਲੱਗਣਾ। ਅੱਜ ਦੀਆਂ ਇਹ ਸੜਕਾਂ ਦਾ ਜਿਹੜਾ ਕੰਮਕਾਰ 2-4 ਦਿਨਾਂ 'ਚ ਚੱਲ ਪੈਣਾ, ਛੇਤੀ ਅਸੀਂ ਇਹਨੂੰ ਕਰਕੇ ਹੋਰ ਜਿਹੜੀ ਇਸ ਤੋਂ ਬਾਅਦ ਨਵੀਆਂ ਇਹਨੂੰ ਪਾ ਕੇ।